ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਬੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ। ਲੁਕ ਲੁਕ ਵੇਖਦੀ ਏ ਅੱਜ ਤੇਰੀ ਮਾਂ ਨੀ, ਦੋ ਦਿਨ ਹੋਰ ਮਣ ਜਾਂਦੀ ਓਏ ਸ਼ਾਨੀ। ਪਰ ਤੈਨੂੰ ਖਿੱਚ ਖਿੱਚ ਅੱਜ ਤੇ ਹੈ ਲਈ ਜਾਂਦਾ, ਤੇਰੀ ਹੀ ਜਵਾਨੀ ਦਾ ਕਸੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ। ਬਾਰੀ ਵਿੱਚ ਵੀਰਾਂ ਦੀਆਂ ਵਹੁਟੀਆਂ ਖਲੋਤੀਆਂ, ਹੰਝੂਆਂ ਦੇ ਨਾਲ ਜਿੰਨਾਂ ਚੁੰਨੀਆਂ ਨੇ ਧੋਤੀਆਂ। ਇਹਨਾਂ ਨੇ ਵੀ ਤੇਰੇ ਵਾਂਗ ਛੱਡ ਤੇ ਨੇ ਪੇਕੜੇ, ਮੁੱਢ ਤੋਂ ਹੀ ਇਹ ਦਸਤੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ। ਹੁਣ ਭੁੱਲ ਜਾਣੀਆਂ ਨੇ ਖਿੱਦੋ ਦੀਆਂ ਬੱਚੀਆਂ, ਹਨ ਨਾ ਸਹੇਲੀਆਂ ਜੋ ਗਿੱਧੇ ਵਿੱਚ ਨੱਚੀਆਂ। ਸਹੁਰਿਆਂ ਦੇ ਨਿੱਤ ਨਿੱਤ ਪੱਕਣੇ ਪਰੌਂਠੇ, ਪੇਕਿਆਂ ਦੇ ਸੱਖਣਾ ਤੰਦੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ। ਆਲਿਆਂ 'ਚ ਗੁੱਡੀਆਂ ਪਟੋਲੇ ਨੇ ਉਡੀਕਦੇ, ਰੰਗਲੇ ਪੰਘੂੜੇ ਤੇਰੀ ਯਾਦ ਵਿੱਚ ਚੀਕਦੇ। ਤੇਰੀਆਂ ਤੇ ਹੱਥਾਂ ਵਿੱਚ ਮੌਲੀਆਂ ਕਲੀਚੜੇ, ਮੰਗ ਵਿੱਚ ਡੁੱਲਦਾ ਸੰਦੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ। ਤੇਰੇ ਬਿਨਾਂ ਖੂਹਾਂ ਦੀਆਂ ਟਿੰਡਾਂ ਨੇ ਪਿਆਸੀਆਂ, ਤੇਰੇ ਬਾਝ ਪੱਤਣਾਂ ਤੇ ਛਾਈਆਂ ਨੇ ਉਦਾਸੀਆਂ। ਢਾਕਾਂ ਉੱਤੇ ਘੜਿਆਂ ਨੂੰ ਰੱਖ ਕੇ ਉਡੀਕਦਾ ਏ, ਸਖੀਆਂ ਸਹੇਲੀਆਂ ਦਾ ਪੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ। ਧੰਨਵਾਦ ਜੀ। ਕਿਸ ਤਰ੍ਹਾਂ ਦਾ ਲੱਗਾ ਸਾਡੇ ਪੁਰਾਣੇ ਵਿਰਸੇ ਦੇ ਨਾਲ ਜੁੜਿਆ ਹੋਇਆ ਇਹ ਬਹੁਤ ਹੀ ਪਿਆਰਾ ਆਸਾ ਸਿੰਘ ਮਸਤਾਨਾ ਜੀ ਦਾ ਗੀਤ? ਤੇ ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ।